ਟਾਂਡਾ ਯੂਨਿਟ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਵਾਜ਼ ਦੋ।
ਹਮ ਏਕ ਹੈ।
ਆਵਾਜ਼ ਦੋ।
ਹਮ ਏਕ ਹੈ।
ਸੈਣੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਣੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਆਲ ਇੰਡੀਆ ਸੈਣੀ ਸਮਾਜ ਦੀ ਮੀਟਿੰਗ ਸਾਡੇ ਪ੍ਰਧਾਨ ਲਵਲੀਨ ਜੀ ਸੈਣੀ ਜੀ ਦੀ ਅਗਵਾਈ ਦੇ ਵਿੱਚ ਟਾਂਡਾ ਦੇ ਵਿੱਚ ਡਾਕਟਰ ਕੌਸ਼ਲ ਸਿੰਘ ਸੈਣੀ ਜੀ ਦੇ ਗ੍ਰਹਿ ਵਿਖੇ ਹੋਈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਆਪਣੇ ਸੈਣੀ ਸਮਾਜ ਦੇ ਪ੍ਰਧਾਨ ਜੀ, ਉਹਨਾਂ ਦੀ ਸਾਰੀ ਟੀਮ ਨੂੰ, ਔਰ ਤੁਹਾਨੂੰ ਮੈਂ ਜੀ ਆਇਆਂ ਵੀ ਕਹਿੰਦਾ, welcome ਕਰਦਾ ਤੁਹਾਡਾ ਕਿ ਤੁਸੀਂ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ। ਔਰ ਮੈਂ ਹਮੇਸ਼ਾ ਆਪਣੇ ਸੰਦੇਸ਼ ਵਿੱਚ ਜਦੋਂ ਵੀ ਕਦੀ ਮੈਨੂੰ ਕਿਤੇ ਦੋ ਮਿੰਟ ਮਿਲਦੇ, ਮੈਂ ਇੱਕੋ ਗੱਲ ਕਹੀ ਹੈ ਕਿ ਇਹ ਇੱਕ ਨਿਸ਼ਕਾਮ ਸੇਵਾ ਹੈ ਜਿਹੜੀ ਅਸੀਂ ਲੋਕ ਕਰ ਰਹੇ ਹਾਂ। ਮੈਂ ਚੰਡੀਗੜ੍ਹ ਤੋਂ ਚੱਲ ਕੇ ਆ ਰਿਹਾ, ਤੁਸੀਂ ਪਟਿਆਲੇ ਤੋਂ ਆ ਰਹੇ ਹੋ, ਕੋਈ ਸੰਗਰੂਰ ਤੋਂ ਆ ਰਿਹਾ, ਇਹਦੇ 'ਚ ਕਿਸੇ ਨੂੰ ਕੁਝ ਨਹੀਂ ਮਿਲਣਾ। ਲੇਕਿਨ ਹੁਣ ਸਮੇਂ ਦੀ ਮੰਗ ਹੈ ਕਿ ਆਪਣਾ ਜਿਹੜਾ ਭਾਈਚਾਰਾ ਹੈ, ਆਪਣੀ ਕਮਿਊਨਿਟੀ ਹੈ, ਆਪਾਂ ਇਕੱਠੇ ਹੋ ਜਾਈਏ। ਆਪਾਂ ਜਿਹੜੀਆਂ ਚੀਜ਼ਾਂ ਪਿੱਛੇ ਪੁਰਾਣੇ ਟਾਈਮ ਦੇ ਵਿੱਚ ਕੋਈ ਗਲਤੀਆਂ ਭੁੱਲਾਂ ਸਾਡੇ ਵੱਡਿਆਂ ਵਡੇਰਿਆਂ ਤੋਂ ਵੀ ਹੋਈਆਂ ਹੋਣਗੀਆਂ, ਹੁਣ ਨਵਾਂ ਯੂਥ ਜਿੰਨਾ ਵੀ ਸਰਦਾਰ ਭਗਵਾਨ ਸਿੰਘ ਸੈਣੀ ਜੀ ਦੇ ਬੇਟੇ ਜਸਪ੍ਰੀਤ ਜੀ, ਹੋਰ ਮੁੰਡੇ ਯੰਗ ਮੈਂ ਦੇਖਦਾ ਪਿਆ ਸਾਰੇ, ਇਹ ਆਉਣ, ਇਹ ਸੰਭਾਲਣ, ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਕਰਾਂਗੇ। ਔਰ ਮੈਂ ਭਗਵਾਨ ਜੀ ਨੂੰ ਤਾਂ ਹਮੇਸ਼ਾ ਕਿਹਾ ਹੋਇਆ, ਮੇਰੇ ਗੁਰੂ ਵੀ ਨੇ, ਕਿ ਜਿੱਥੇ ਸਾਨੂੰ ਤਨ ਮਨ ਧਨ ਦੇ ਨਾਲ ਅਸੀਂ ਸੇਵਾ ਆਪਣੀ ਕਮਿਊਨਿਟੀ ਦੀ ਕਰਨੇ ਨੂੰ ਤਿਆਰ ਹਾਂ, ਜਿੱਥੇ ਸਾਡੀ ਸੇਵਾ ਲੱਗਦੀ।
ਹਾਂਜੀ, ਮੈਂ ਲਵਲੀਨ ਸਿੰਘ ਸੈਣੀ, ਪ੍ਰਧਾਨ ਆਲ ਇੰਡੀਆ ਸੈਣੀ ਸੇਵਾ ਸਮਾਜ ਪੰਜਾਬ ਯੂਨਿਟ, ਅੱਜ ਬਹੁਤ ਫਖਰ ਤੇ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਆਹ ਸਾਡੀ ਟਾਂਡਾ ਯੂਨਿਟ ਦੇ ਪ੍ਰਧਾਨ ਭਗਵਾਨ ਸਿੰਘ ਜੀ ਬਹੁਤ ਹੀ ਉੱਘੇ ਪੱਤਰਕਾਰ ਇਸ ਇਲਾਕੇ ਦੇ ਹਨ। ਉਹਨਾਂ ਨੇ ਇੱਕ ਬਹੁਤ ਸ਼ਾਨਦਾਰ ਪ੍ਰਭਾਵਸ਼ਾਲੀ ਮੀਟਿੰਗ ਅੱਜ ਇੱਥੇ ਰੱਖੀ ਹੈ। ਇਹ ਸਾਰੀ ਮੀਟਿੰਗ 'ਚ ਇੱਕ ਇੱਕ ਬੰਦਾ ਇੱਕ ਬਹੁਤ ਪ੍ਰਭਾਵਸ਼ਾਲੀ ਆਪਣੇ ਆਪਣੇ ਏਰੀਏ ਦੇ ਸੈਣੀ ਕਮਿਊਨਿਟੀ ਦੇ ਲੀਡਰ ਹਨ ਤੇ ਸਾਨੂੰ ਇਹਨਾਂ ਦੀ ਰਹਿਨਮਾਈ ਹੇਠ ਪੂਰਾ ਭਰੋਸਾ ਹੈ ਤੇ ਸਰਬਸੰਮਤੀ ਨਾਲ ਅਸੀਂ ਇਹ ਪਾਸ ਕੀਤਾ ਹੈ ਕਿ ਬਹੁਤ ਜਲਦ ਹੀ ਅਸੀਂ ਟਾਂਡਾ ਦੇ ਵਿੱਚ ਇੱਕ ਵਿਸ਼ਾਲ ਸੈਣੀ ਸੰਮੇਲਨ ਇਸ ਹਲਕੇ ਦਾ ਟਾਂਡਾ 'ਚ ਕਰਵਾਵਾਂਗੇ ਤੇ ਸਭ ਨੇ ਮਤਾ ਪਾਸ ਕਰਕੇ ਇਸ ਨੂੰ ਪ੍ਰਵਾਨਗੀ ਦਿੱਤੀ ਹੈ। ਤੇ ਆਲ ਇੰਡੀਆ ਸੈਣੀ ਸੇਵਾ ਸਮਾਜ ਇੱਕ ਨਾਨ ਪੋਲੀਟੀਕਲ ਸੰਗਠਨ ਹੈ, ਇੱਕ ਸਮਾਜਿਕ ਸੰਗਠਨ ਹੈ ਜੋ ਕਿ ਪਿਛਲੇ ਸੱਠ ਸਾਲ ਤੋਂ ਵਿੱਚ ਪੂਰੇ ਭਾਰਤ ਦੇ ਵੀਹ ਬਾਈ ਸਟੇਟਾਂ ਦੇ ਵਿੱਚ ਸਮਾਜ ਦੀ ਬਿਹਤਰੀ ਵਾਸਤੇ, ਸਮਾਜ ਨੂੰ ਉੱਪਰ ਚੱਕਣ ਵਾਸਤੇ, ਸਮਾਜ ਦੇ ਬੱਚਿਆਂ ਨੂੰ ਹਰ ਖੇਤਰ ਦੇ ਵਿੱਚ, ਚਾਹੇ ਉਹ ਸਮਾਜਿਕ ਹੈ, ਚਾਹੇ ਐਡਮਿਨਿਸਟ੍ਰੇਸ਼ਨ ਹੈ, ਚਾਹੇ ਐਜੂਕੇਸ਼ਨ ਸਿਸਟਮ ਹੈ, ਚਾਹੇ ਪੋਲੀ ਪੋਲੀਟਿਕਸ ਦਾ ਸਿਸਟਮ ਹੈ, ਚਾਹੇ ਉਹ ਰਾਜਨੀਤੀ ਪਲੱਸ ਚਾਹੇ ਸਪੋਰਟਸ ਦਾ ਖੇਤਰ ਹੈ, ਹਰ ਖੇਤਰ 'ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਸਮਾਜ ਦੇ ਯੁਵਾਵਾਂ ਨੂੰ, ਬੱਚਿਆਂ ਨੂੰ ਅੱਗੇ ਕਰੀਏ, ਉਹਨਾਂ ਨੂੰ ਹੱਲਾਸ਼ੇਰੀ ਦਈਏ ਤਾਂ ਕਿ ਉਹ ਆਪਣਾ ਵਧੀਆ ਮੁਕਾਮ ਹੈ ਜਿਹੜੇ ਸਮਾਜ 'ਚ ਹਾਸਲ ਕਰ ਸਕਣ।